ਧੰਨ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਹਰ ਸਿਮਰਤ ਸਭ ਮਿਟੈ ਕਲੇਸ਼, ਚਰਨ ਕਮਲ ਮਨ ਮੈਂ ਪਰਵੇਸ। Ucharahu Ram Naam ਲਖ ਬਾਰੀ, ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ। ਰਹਾਉ। ਸੂਖ ਸਹਜ ਰਸ ਮਹਾਨੰਦਾ, ਜਪ ਜਪ ਜੀਵੈ ਪਰਮਾਨੰਦਾ। ਕਾਮ ਕ੍ਰੋਧ ਲੋਭ ਮਦ ਖੋਏ, ਸਾਧ ਕੈ ਸੰਗ ਕਿਲਬਿਖ ਸਭ ਧੋਏ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਨਾਨਕ ਦੀਜੈ ਸਾਧ ਰਵਾਲਾ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਨਾਨਕ ਦੀਜੈ ਸਾਦਰ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਹਨ ਸਾਡਾ ਜੀਵਨ ਸਫਲ ਕਰਨ ਵਾਸਤੇ। ਸਤਿਗੁਰੂ ਸਾਨੂੰ ਪ੍ਰੇਰਣਾ ਕਰ ਰਹੇ ਹਨ। ਰਹਾਉ ਦੀਆਂ ਪੰਕਤੀਆਂ ਵਿੱਚ ਸਤਿਗੁਰੂ ਕਿਰਪਾ ਕਰਕੇ ਬਖਸ਼ਿਸ਼ ਕਰ ਰਹੇ ਹਨ। ਉਚਰੋ RAM ਨਾਮ ਲੱਖ ਵਾਰੀ। ਇੱਥੇ ਗੱਲ ਸਮਝਣ ਵਾਲੀ ਹੈ ਲੱਖ। ਹੁਣ ਕਈ ਬੰਦੇ ਨਾ ਜਿਹੜੇ ਗਿਣਤੀਆਂ ਵਿੱਚ ਲੱਗੇ ਆ, ਉਹ ਕਹਿਣਗੇ ਵੀ ਲੱਖ ਵਾਰੀ ਜਪਣਾ, ਫਿਰ ਉਹਦੀ ਗਿਣਤੀ ਕਰਨਗੇ। ਮੈਂ ਅੱਜ ਹੀ ਪੜ੍ਹ ਰਿਹਾ ਸੀ ਇੱਕ ਕੋਈ ਗੁਰਸਿੱਖ ਚੜ੍ਹਾਈ ਕਰ ਗਿਆ, ਉਹਦੇ ਭੋਗ ਦਾ ਪੋਸਟ ਪੋਸਟਰ ਦੇਖਿਆ। ਘਰ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦੀ ਸਮਾਪਤੀ ਤੇ ਇੱਕ ਸੌ ਇੱਕ, ਇੱਕ ਸੌ ਅੱਠ ਮੂਲ ਮੰਤਰ ਦੇ ਪਾਠ, ਮਤਲਬ ਪੂਰੀ ਚੰਗੀ ਤਰ੍ਹਾਂ ਗਿਣ ਕੇ ਇੱਕ ਸੌ ਅੱਠ ਕਰਨੇ। ਇੱਥੇ ਲੱਖ ਦਾ ਮਤਲਬ ਕਿ ਬਾਰ-ਬਾਰ। ਮਹਾਰਾਜ ਨੇ ਕਿਹਾ ਨਾ, ਲੇਖਾ ਹੋਏ ਤਾਂ ਲਿਖੀਏ, ਲੇਖੈ ਹੋਏ ਵਿਨਾਸ਼, ਨਾਨਕ ਵੱਡਾ ਆਖੀਏ। ਉਹਦੀ ਗਿਣਤੀਆਂ ਦੇ ਨਾਲ ਰੱਬ ਉਹਦੀ ਪ੍ਰਾਪਤੀ ਨਹੀਂ ਹੈ। ਬਾਰ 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 ਪ੍ਰਭ ਜਪੀਏ, ਪੀ ਅੰਮ੍ਰਿਤ ਇਹ ਮਨ ਤਨ ਤਰਪੀਏ। Ucharahu Ram Naam ਲਖ ਵਾਰੀ। ਕਾਹਦੇ ਨਾਲ ਉਚਰਨਾ? ਇਸ ਰਸਨਾ ਦੇ ਨਾਲ। ਪਹਿਲਾਂ ਪਹਿਲਾਂ ਬੜਾ ਔਖਾ ਲੱਗਦਾ ਹੈ। ਅੱਜ ਵੀ ਬੱਚੇ ਸਕੂਲ ਜਾਂਦੇ, ਆਪਾਂ ਵੀ ਸਾਰੇ ਸਕੂਲ ਗਏ ਸੀ। ਜਦੋਂ ਸ਼ੁਰੂ ਵਿੱਚ ਜਾਂਦੇ ਸਕੂਲ ਤੇ ਬੜਾ ਔਖਾ ਲੱਗਦਾ ਵੀ ਸ਼ਾਇਦ ਸਾਨੂੰ ਉੱਥੇ ਕੈਦ ਕਰ ਲੈਣਾ ਉਹਨਾਂ ਨੇ। ਰੋਂਦੇ ਆ ਬੱਚੇ, ਬਹਾਨੇ ਲਾਉਂਦੇ ਆ, ਬਹੁਤ ਕੁਝ ਕਰ। ਪਰ ਜਦੋਂ ਜਾਣ ਲੱਗ ਜਾਂਦੇ ਨਾ, ਜਾਂਦਿਆਂ ਜਾਂਦਿਆਂ ਫਿਰ ਉਹਨਾਂ ਨੂੰ ਉਹਦੇ ਵਿੱਚ ਰਸ ਆਉਣ ਲੱਗ ਜਾਂਦਾ ਕਿ ਵਿੱਦਿਆ ਪੜ੍ਹਨੀ ਹੈ, ਸਮਝ ਲੱਗਣ ਲੱਗ ਜਾਂਦੀ ਨਾ। ਜਿੱਦਾਂ ਭਾਗਾਂ ਵਾਲੇ ਤੁਸੀਂ ਸੰਗਤ ਕਰਦੇ ਹੋ ਨਾ, ਸੇਵਾ ਕਰਦੇ ਹੋ, ਬਾਣੀ ਪੜ੍ਹਦੇ ਹੋ, ਇਸ ਗੱਲ ਨੂੰ ਆਪ ਜੀ ਭਲੀ ਭਾਂਤ ਜਾਣਦੇ। ਔਖਾ ਲੱਗਦਾ ਹੈ, ਪਰ ਜਦੋਂ ਸ਼ੁਰੂ ਹੋ ਜਾਏ ਨਾ, ਔਖਾ ਕੋਈ ਨਹੀਂ, ਫਿਰ ਕੋਈ ਬਹਾਨਾ ਨਹੀਂ ਹੁੰਦਾ। ਆਪਣੇ ਆਪ ਹੀ ਕਦਮ ਜਿਹੜੇ ਆ ਉਹ ਸਤਿਗੁਰੂ ਦੇ ਘਰ ਵੱਲ ਚੱਲਣੇ ਸ਼ੁਰੂ ਹੋ ਜਾਂਦੇ। ਇਸੇ ਤਰ੍ਹਾਂ ਸ਼ੁਰੂ ਸ਼ੁਰੂ 'ਚ ਲੱਗਦਾ ਹੈ, ਥੋੜ੍ਹਾ ਟਾਈਮ ਕਰ ਲਓ, ਹੌਲੀ ਹੌਲੀ ਸ਼ੁਰੂ ਕਰ ਲਈ। Ucharahu Ram Naam ਲੱਖ ਵਾਰ, ਪਰ ਗੁਰੂ ਮਹਾਰਾਜ ਕਹਿੰਦੇ ਬਾਰ ਬਾਰ ਜਪੋ। ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ। ਪ੍ਰਭ ਪਿਆਰੀ ਕਿਹੜੀ ਹੈ? ਰਸਨਾ, ਇਹ ਜੀਭ ਜਿਹੜੀ ਹੈ, ਇਹਦੇ ਨਾਲ ਆਤਮਿਕ ਜੀਵਨ ਦਾ ਰਸ ਜਿਹੜਾ ਹੈ ਉਹਨੂੰ ਪ੍ਰਾਪਤ ਕਰ। ਉਹ ਰਸਨਾ ਜਿਹੜੀ ਹੈ ਨਾ, ਦੋ ਕੰਮ ਕਰਦੀ ਹੈ। ਇੱਕ ਤਾਂ ਬੋਲਦੀ ਆ ਤੇ ਜੋ ਅਸੀਂ ਖਾਂਦੇ ਹਾਂ ਉਹਦਾ ਸਵਾਦ ਦੱਸਦੀ ਹੈ। ਇਹ ਮਿੱਠਾ ਹੈ, ਇਹ ਕੌੜਾ ਹੈ, ਅਲੂਣਾ ਹੈ, ਸਲੂਣਾ ਹੈ, ਖੱਟਾ ਮਿੱਠਾ, ਸਾਰਾ ਕੁਝ ਦੱਸਦੀ। ਤੇ ਦੂਸਰਾ ਰਸਨਾ ਜਿਹੜੀ ਹੈ ਬੋਲਦੀ ਹੈ। ਅੱਗੇ ਵੀ ਕਈ ਵਾਰ ਆਪਾਂ ਵਿਚਾਰ ਕੀਤੀ ਹੈ ਕਿ ਮਨੁੱਖ ਬੱਚਾ ਜਿਹੜਾ ਹੁੰਦਾ ਨਾ, ਸਾਲ, ਡੇਢ ਸਾਲ, ਦੋ ਸਾਲ ਵਿੱਚ ਬੋਲਣ ਲੱਗ ਜਾਂਦਾ। ਕੀ ਬੋਲਣਾ, ਕਿੱਥੇ ਬੋਲਣਾ, ਕਿਵੇਂ ਬੋਲਣਾ, ਇਹ ਸਾਰੀ ਜ਼ਿੰਦਗੀ ਲੱਗ ਜਾਂਦੀ।
ਸਤਿਗੁਰੂ ਮਹਾਰਾਜ ਸਾਨੂੰ ਸਮਝਾਉਂਦੇ ਆ ਵੀ ਇਹ ਜਿਹੜਾ ਅਸੀਂ ਬੋਲ ਰਹੇ ਹਾਂ ਨਾ, ਅਸੀਂ ਉਹ ਬੋਲ ਰਹੇ ਹਾਂ ਜੋ ਸੁਣ ਰਹੇ ਹਾਂ। ਇਹ ਕੰਨਾਂ ਨਾਲ ਸੁਣਿਆ ਨਾ, ਇਹ ਸਰਬਣੋ ਮੇਰਿਓ ਸਾਚੇ ਸੁਣਨੇ ਨੂੰ ਪਠਾਏ, ਸਾਚੇ ਸੁਣਨੇ ਨੂੰ ਪਠਾਏ, ਸ੍ਰੀ ਲਾਏ ਸੁਣੋ ਸਤ ਬਾਣੀ। ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਇ। ਤੇ ਜੋ ਸੁਣਿਆ ਉਹ ਬੋਲ ਰਹੇ। ਕਈ ਵੇਲੇ ਨਾ ਕਈ ਬੰਦੇ ਕਹਿ ਦਿੰਦੇ ਆ ਮੇਰੇ ਮਨ ਵਿੱਚ ਨਹੀਂ ਸੀ ਪਰ ਮੈਂ ਮੂੰਹ ਨਾਲ ਬੋਲ ਦਿੱਤਾ। ਪਰ ਇਸ ਗੱਲ ਨੂੰ ਗੁਰਬਾਣੀ ਨੇ ਗਲਤ ਕੀਤਾ। ਕਹਿੰਦੇ ਜੋ ਤੇਰੇ ਅੰਦਰ ਸੀ ਨਾ, ਤੂੰ ਉਹ ਮੂੰਹ ਦੇ ਨਾਲ ਬੋਲਿਆ, ਜੋ ਤੇਰੇ ਅੰਦਰ ਹੈ। ਸਤਿਗੁਰੂ ਕਹਿੰਦੇ ਜੋ ਜੀ ਹੋਏ ਸੋ ਉਗਵੈ, ਮੂੰਹ ਕਾ ਕਿਹਾ ਬਾਉ। ਤੇਰੀ ਨੀਅਤ ਇਦਾਂ ਦੀ ਸੀ ਤੇ ਜੋ ਤੂੰ ਬੋਲਿਆ ਉਹ ਅੰਦਰੋਂ। ਕਹਿੰਦੇ ਨਾ ਭਾਈ ਗੁਰਦਾਸ ਸਾਹਿਬ ਕਹਿੰਦੇ ਜਿਹੜਾ ਗਰਭ ਲੋਟਾ ਹੁੰਦਾ ਸੀ ਨਾ, ਤੇ ਉਹਨੂੰ ਟੂਟੀ ਜਿਹੀ ਹੁੰਦੀ ਸੀ, ਮੋਹਰੇ ਲੱਗੀ ਹੁੰਦੀ ਸੀ। ਗਰਬੇ ਹੋਏ ਸੋ ਟੂਟੀ ਰੇਖੇ। ਉਹ ਜੋ ਤੁਸੀਂ ਗੜਬੇ ਦੇ ਵਿੱਚ ਪਾਓਗੇ ਤਾਂ ਟੂਟੀ ਵਿੱਚੋਂ ਨਿਕਲੇਗਾ। ਜੋ ਜੀ ਹੋਏ ਸੋ ਉਗਵੈ, ਮੂੰਹ ਕਾ ਕਿਹਾ ਪਾਉ। ਜਿਸ ਵੇਲੇ ਆਪਾਂ ਬੋਲਦੇ ਹਾਂ, ਕਈ ਵੇਲੇ ਨਾ ਬੰਦਾ ਬੋਲਦਾ ਵੀ ਕਹਿੰਦਾ ਵੀ ਜ਼ਿਆਦਾ ਤਾਂ ਨਹੀਂ ਬੋਲਦੇ। ਕੀ ਬੋਲਣਾ, ਕਿਵੇਂ ਬੋਲਣਾ, ਕਿੱਥੇ ਬੋਲਣਾ, ਇਹ ਸਾਰੀ ਉਮਰ ਲੱਗ ਜਾਂਦੀ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਜਿਹੜੀ ਆਸਾ ਕੀ ਵਾਰ ਹੈ ਨਾ, ਇਹ ਬ੍ਰਾਹਮਣਵਾਦ ਨੂੰ ਬਹੁਤ ਵੱਡੀ ਚੋਟ ਹੈ। ਇੱਕ ਇੱਕ ਸ਼ਬਦ ਜਿਹੜਾ, ਔਰ ਨਾਲ ਨਾਲ ਸਾਨੂੰ ਸਬਕ ਬੜੇ ਦਿੱਤੇ ਉਹਦੇ ਵਿੱਚ। ਕਹਿੰਦੇ ਨਾਨਕ ਫਿੱਕਾ ਬੋਲਿਆ। ਹੁਣ ਅਸੀਂ ਉਚਾਰਨ ਜੇ ਗਲਤ ਕਰਾਂਗੇ ਉਹਦਾ ਅਰਥ ਵੀ ਗਲਤ ਬਣੇਗਾ। ਹੁਣ ਕਈ ਉਚਾਰਨ ਕਰਦੇ ਨਾਨਕ ਫਿੱਕੇ ਬੋਲੀਏ, ਮਤਲਬ ਗੁਰੂ ਸਾਹਿਬ ਕਹਿੰਦੇ ਫਿੱਕਾ ਬੋਲੋ, ਅਰਥ ਬਦਲ ਗਿਆ ਨਾ, ਇੱਕ ਸਿਰਫ ਬਿਹਾਰੀ ਸਿਆਰੀ ਉਲਟ ਕਰਕੇ। ਮਹਾਰਾਜ ਕੀ ਕਹਿ ਰਹੇ? ਕਹਿੰਦੇ ਨਾਨਕ ਫਿੱਕਾ ਬੋਲਿਆ। ਬੋਲਣ ਨਾਲ ਕੀ ਹੁੰਦਾ? ਤਨ ਮਨ ਫਿੱਕਾ ਹੋਏ। ਫਿੱਕੋ ਫਿੱਕਾ ਸਦੀਏ, ਫਿੱਕੈ ਫਿੱਕੀ ਸੋਏ, ਫਿੱਕਾ ਮੂਰਖ ਆਖੀਏ, ਪਾਣਾ ਲੈ ਸਜਾਏ। ਤੇ ਜਿਹੜੇ ਜੋ ਜੀਵ ਗੁਰੂ ਮਹਾਰਾਜ ਕਹਿੰਦੇ ਰਸਨਾ ਦੇ ਨਾਲ ਉਸ ਪਰਮੇਸ਼ਰ ਦੇ ਗੁਣਾਂ ਨੂੰ ਗਾਇਨ ਕਰਨਾ। ਕਿੰਨਾ ਕਰਨਾ? ਕਹਿੰਦੇ ਬਾਰ-ਬਾਰ ਕਰਨਾ। ਫਿਰ ਬੇਨਤੀ ਕਰਦੇ ਹਾਂ, ਲੱਖ ਦਾ ਮਤਲਬ ਬਾਰ-ਬਾਰ ਕਰੋ, ਲੱਖ ਗਿਣਤੀ ਨਹੀਂ ਦੱਸੀ ਗੁਰੂ ਮਹਾਰਾਜ। Ucharahu Ram Naam ਲਖ ਵਾਰੀ। ਹੁਣ ਜਿਹੜੇ ਉਚਾਰਨ ਕਰਦੇ ਸੀ, ਜਿਨ੍ਹਾਂ ਨੇ ਜਪਿਆ, ਆ ਸਾਡੇ ਸਾਹਮਣੇ ਉਦਾਹਰਨ ਅਸੀਂ ਰੋਜ਼ ਪੜ੍ਹਦੇ ਹਾਂ।
ਭਗਤ ਨਾਮਦੇਵ ਜੀ ਦੀ, ਰੋਜ਼ ਪੜ੍ਹਦੇ। ਹੁਣ ਉਹਨਾਂ ਪੰਡਤਾਂ ਦੇ ਅੰਦਰ ਮਨ ਦੇ ਵਿੱਚ ਜੋ ਸੀ, ਉਹਨਾਂ ਨੇ ਮੂੰਹ ਨਾਲ ਬੋਲਿਆ ਤੇ ਹੱਥਾਂ ਨਾਲ ਮਾਰੇ ਧੱਕੇ, ਮੰਦਰ ਤੋਂ ਬਾਹਰ ਕੱਢ ਦਿੱਤਾ। ਭਗਤ ਨਾਮਦੇਵ ਜੀ ਨੇ ਆਪਣੇ ਸ਼ਬਦ ਵਿੱਚ ਆਖਿਆ, ਕਹਿੰਦੇ ਕੋਈ ਗਿਲਾ ਨਹੀਂ ਮੈਨੂੰ, ਕੋਈ ਨਾਰਾਜ਼ਗੀ ਨਹੀਂ ਹੈ ਕਿ ਇਹਨਾਂ ਨੇ ਮੈਨੂੰ ਧੱਕੇ ਮਾਰੇ ਆ, ਪਰ ਇਸ ਗੱਲ ਦੀ ਨਾਰਾਜ਼ਗੀ ਹੈ, ਇਹਨਾਂ ਨੇ ਮੈਨੂੰ ਤੇਰੀ ਭਗਤੀ ਕਰਦਿਆਂ ਉਠਾਇਆ, ਇਹਨਾਂ ਨੇ ਤੇਰੀ ਭਗਤੀ ਕਰਦਿਆਂ ਉਠਾਇਆ ਹੈ। ਤੇ ਰੱਬ ਕਿੱਡਾ ਵੱਡਾ ਹੈ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇ। ਉਹਨਾਂ ਦੇ ਅੰਦਰ ਜੋ ਜੀ ਹੋਏ ਸੋ ਉਗਵੈ, ਮੂੰਹ ਕਾ ਕਿਹਾ ਬਾਉ, ਮੂੰਹ ਨਾਲ ਜਿੰਨਾ ਮਰਜ਼ੀ ਉਹ ਮਿੱਠੇ ਬਣੀ ਜਾਣ ਪੰਡਤ। ਤੇ ਭਗਤ ਨਾਮਦੇਵ ਜੀ ਆਖਦੇ, ਕਹਿੰਦੇ ਹਸਤ ਖੇਲਤ ਤੇਰੇ ਦਿਉਰੇ ਆਇਆ, ਅੱਗੇ ਆਖਿਆ ਭਗਤ ਕਰਤ ਨਾਮਾ ਪਕੜ ਉਠਾਇਆ। ਇਸ ਗੱਲ ਦਾ ਗਿਲਾ ਰਹੇਗਾ, ਸਾਰੀ ਜ਼ਿੰਦਗੀ ਰਹੇਗਾ ਕਿ ਤੇਰੀ ਭਗਤੀ ਕਰਨ ਲੱਗਿਆ, ਤੇਰੀ ਬਾਣੀ ਪੜ੍ਹਨ ਲੱਗਿਆ ਮੈਨੂੰ ਉਠਾ ਦਿੱਤਾ। ਭਗਤ ਕਰਤ ਨਾਮਾ ਪਕੜ ਉਠਾਇਆ। ਮੇਰਾ ਕਸੂਰ ਕੀ ਹੈ? ਹਿੰਨੜੀ ਜਾਤ ਮੇਰੀ ਜਾਤ ਚਮਰਾਇਆ, ਛੀਪੇ ਕੇ ਜਨਮ ਕਾਹੇ ਕੋ ਹੈ। ਕਹਿੰਦੇ ਉਹ ਤਾਂ ਉਚਾਰਨ ਗਿਆ ਸੀ। ਜਦੋਂ ਰਸਨਾ ਨਾਲ ਉਚਾਰੋਗੇ ਨਾ, ਗੁਰੂ ਮਹਾਰਾਜ ਕਹਿੰਦੇ ਰਸਨਾ ਗੁਣ ਗੋਪਾਲ ਨਿਤ ਗਾਇਨ, ਕੀ ਮਿਲੇਗਾ? ਸ਼ਾਂਤ ਸ਼ਾਂਤੀ ਮਿਲੇਗੀ, ਸਹਿਜ ਆਤਮਿਕ ਅਡੋਲਤਾ ਮਿਲੇਗੀ, ਰਹਸ ਮਨ ਖੁਸ਼ੀ ਹੋਏਗੀ। ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁੱਖ ਪਲਾਏ, ਸਾਰੇ ਦੁੱਖ ਪਲਾਨ ਕਰ ਜਾਣ। ਬੜੀਆਂ ਉਦਾਹਰਨਾਂ ਸਤਿਗੁਰ ਨੇ ਸਾਨੂੰ ਦਿੱਤੀ। ਮੈਂ ਬੇਨਤੀ ਕਰ ਰਿਹਾ ਸੀ, ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋ, ਕੋਈ ਨਹੀਂ ਚੰਗਾ ਸਮਝਦਾ। ਇੱਕ ਨਾ ਉਹ ਕਿਸੇ ਨੇ ਕਹਾਣੀ ਲਿਖੀ ਤੇ ਇੱਕ ਬੰਦਾ ਸਫ਼ਰ ਤੇ ਜਾ ਰਿਹਾ ਸੀ, ਮੁਸਾਫਰ ਸੀ, ਤੇ ਉਹ ਆਪਣੇ ਕੋਲ ਨਾ ਉਹ ਥੋੜ੍ਹਾ ਬਹੁਤਾ ਸਮਾਨ ਰੱਖ ਲੈਂਦੇ ਸੀ ਤੇ ਚੌਲ ਤੇ ਦਾਲ ਉਹ ਆਪਣੇ ਕੋਲ ਰੱਖਦਾ ਸੀ। ਅੱਜ ਹਨੇਰਾ ਹੋ ਗਿਆ ਤੇ ਪਿੰਡ ਦੇ ਵਿੱਚ ਪਹੁੰਚਿਆ, ਕਹਿੰਦਾ ਮੈਂ ਰਾਤ ਕੱਟਣੀ ਤੇ ਮੈਂ ਭੋਜਨ ਛਕਣਾ। ਤੇ ਉਹ ਕਹਿਣ ਲੱਗੇ ਵੀ ਭਾਈ ਸਾਰੇ ਲੋਕ ਗ੍ਰਸਤੀ, ਛੋਟੇ ਛੋਟੇ ਘਰ ਹੁੰਦੇ ਸੀ। ਉਹ ਕਹਿੰਦੇ ਵੀ ਇੱਕ ਮਾਤਾ ਰਹਿੰਦੀ ਆ ਤੇ ਉਹ ਆਏ ਗਏ ਦੀ ਸੇਵਾ ਕਰਦੀ ਆ, ਉਹਦਾ ਪਰਿਵਾਰ ਵੀ ਆ, ਉਹਦਾ ਘਰ ਵੀ ਵੱਡਾ, ਤੇ ਉੱਥੇ ਚਲੇ ਜਾ। ਉਹ ਮਾਤਾ ਦੇ ਘਰ ਚਲਾ ਗਿਆ। ਜਿੰਨੇ ਘਰ ਦੇ ਬੰਦੇ ਸੀ ਸਾਰੇ ਖੇਤਾਂ 'ਚ ਕੰਮ ਕਰਨ ਗਏ ਸੀ। ਬਾਹਰੋਂ ਉਹਨੇ ਦਰਵਾਜ਼ਾ ਖੜਕਾਇਆ, ਮਾਤਾ ਜੀ ਅੰਦਰ ਆ ਸਕਦਾ? ਕਹਿਣ ਲੱਗੇ ਜੀ ਆਇਆਂ ਨੂੰ। ਕਹਿੰਦਾ ਜੀ ਮੈਂ ਸਫ਼ਰ ਤੇ ਜਾ ਰਿਹਾ ਤੇ ਮੁਸਾਫਰ ਹਾਂ ਤੇ ਮੈਨੂੰ ਲੱਗੀ ਇਹ ਭੁੱਖ ਤੇ ਮੈਂ ਰਾਤ ਵੀ ਕੱਟਣੀ। ਕਹਿੰਦਾ ਕਿ ਕੋਈ ਨਹੀਂ ਬੇਟਾ ਬਹਿ ਜਾ, ਪ੍ਰਸ਼ਾਦਾ ਤਿਆਰ ਕਰ ਦਿੰਦੇ ਆ। ਕਹਿੰਦਾ ਨਹੀਂ, ਮੈਂ ਨਾ ਖਿਚੜੀ ਖਾਣੀ ਹੈ, ਆ ਮੇਰੇ ਕੋਲ ਦਾਲ ਵੀ ਆ ਤੇ ਚੌਲ ਵੀ। ਕਹਿੰਦੀ ਲਿਆ। ਉਹਨੇ ਪਾਣੀ ਗਰਮ ਰੱਖ ਦਿੱਤਾ, ਦਾਲ ਚੌਲ ਪਾਏ, ਜੋ ਵੀ ਜਿੱਦਾਂ ਬਣਾਈ ਜਾਂਦੀ ਹੈ। ਪਰ ਉਹਨੂੰ ਆਦਤ ਸੀ ਬੋਲਣ ਦੀ, ਤੇ ਬੋਲਣਾ ਵੀ ਕੀ ਸੀ, ਭੈੜਾ ਬੋਲਦਾ ਸੀ। ਥੋੜ੍ਹੀ ਕੁ ਦੇਰ ਬਾਅਦ ਉਹ ਪੁੱਛਦਾ, ਮਾਤਾ ਤੇਰੇ ਕਿੰਨੇ ਬੱਚੇ ਆ? ਕਹਿੰਦੀ ਸੁੱਖ ਦੇ ਨਾਲ ਚਾਰ ਬੇਟੇ ਆ। ਕਹਿੰਦਾ ਜੀਂਦੇ ਆ ਜਾਂ ਮਰ ਗਏ? ਉਹਨੂੰ ਗੁੱਸਾ ਤਾਂ ਆਇਆ, ਕਹਿੰਦੀ ਕਿ ਨਹੀਂ, ਰੱਬ ਦੀ ਕਿਰਪਾ ਹੈ, ਚਾਰੇ ਜਵਾਨ ਹਨ। ਥੋੜ੍ਹੀ ਦੇਰ ਬਾਅਦ ਫਿਰ ਬੋਲਦਾ, ਤੇਰਾ ਘਰ ਵਾਲਾ ਜੀਂਦਾ ਜਾਂ ਮਰ ਗਿਆ? ਉਹਨੂੰ ਥੋੜ੍ਹਾ ਜਿਹਾ ਹੋਰ ਗੁੱਸਾ ਚੜ੍ਹ ਗਿਆ ਮਾਤਾ ਨੂੰ ਵੀ ਬੋਲਦਾ ਕੀ ਪਿਆ। ਕਹਿੰਦੀ ਸੁੱਖ ਨਾਲ ਉਹ ਵੀ ਹੈਗੇ ਆ ਤੇ ਉਹ ਵੀ ਖੇਤਾਂ ਕੰਮ ਕਰਨ ਗਏ। ਤੂੰ ਆਪਣਾ ਕੰਮ ਕਰ ਬੇਟਾ, ਚੁੱਪ ਕਰਕੇ ਬਹਿ, ਮੈਂ ਖਿਚੜੀ ਤਿਆਰ ਕਰਦੀ ਹਾਂ। ਪਰ ਰਹਿ ਨਹੀਂ ਸਕਿਆ। ਕਹਿਣ ਲੱਗਾ ਮਾਤਾ ਆਖਰੀ ਸਵਾਲ ਹੈ। ਕੀ ਸਵਾਲ ਹੈ? ਆ ਤੁਹਾਡੀ ਮੱਝ ਖੜੀ ਆ, ਆ ਤੁਹਾਡੇ ਘਰ ਦਾ ਦਰਵਾਜ਼ਾ ਬੜਾ ਛੋਟਾ ਹੈ, ਜੇ ਕੱਲ੍ਹ ਤੁਹਾਡੀ ਮੱਝ ਮਰ ਗਈ ਤੈਨੂੰ ਬਾਹਰ ਕਿੱਦਾਂ ਕੱਢੋਗੇ? ਉਹਨੂੰ ਬੜਾ ਗੁੱਸਾ ਆਇਆ, ਕਹਿੰਦੀ ਝੋਲੀ ਕਰ। ਹਾਲੇ ਅੱਧੀ ਕੁ ਖਿਚੜੀ ਰਹਿੰਦੀ ਸੀ, ਉਹਨੇ ਉਹਨੇ ਝੋਲੀ ਕੀਤੀ ਤੇ ਉਹਨੇ ਪਾਤੀ ਗਰਮ ਗਰਮ। ਜਦੋਂ ਪੈਰਾਂ ਤੇ ਪਿਆ ਨਾ ਪਾਣੀ, ਕਹਿੰਦਾ ਮਾਤਾ ਇਹ ਕੀ ਹੈ? ਕਹਿੰਦੀ ਤੇਰੀ ਜ਼ਬਾਨ ਦਾ ਰਸ ਹੈ। ਸਤਿਗੁਰੂ ਮਹਾਰਾਜ ਸਾਨੂੰ ਸਮਝਾ ਰਹੇ, ਸਾਡੇ ਸਾਰਿਆਂ ਵਾਸਤੇ ਆ। ਕਹਿੰਦੇ ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸੱਦੀਏ ਫਿੱਕਾ ਫਿੱਕੀ ਸੋਇ। ਮਹਾਰਾਜ ਕਹਿੰਦੇ ਇਸ ਰਸਨਾ ਦੇ ਨਾਲ ਪਿਆਰ ਬਣਦਾ। ਇਸ ਰਸਨਾ, ਇਹ ਰਸਨਾ ਜਿਹੜੀ ਹੈ ਨਾ, ਜੁੱਤੀਆਂ ਵੀ ਪਵਾ ਦਿੰਦੀ ਆ ਤੇ ਇਹ ਤਖਤ ਤੇ ਵੀ ਬਿਠਾ ਦਿੰਦੀ। ਤੇ ਉਹ ਪਰਮੇਸ਼ਰ ਅਕਾਲ ਪੁਰਖ ਸਾਡੇ ਤੇ ਕਰਦਾ ਕਿਰਪਾ। ਕਹਿੰਦੇ ਭਾਈ ਤੁਸੀਂ ਜਪੋ, ਬਾਰ ਬਾਰ ਜਪੋ, Ucharahu Ram Naam ਲਖ ਬਾਰੀ। ਰਸਨਾ ਤਾਂ ਇੱਕੋ ਹੀ ਹੈ ਨਾ, ਬਾਰ ਬਾਰ ਜਪਣਾ। ਮਹਾਰਾਜ ਕਹਿਣ ਲੱਗੇ ਪਰਮਾਤਮਾ ਨੇ ਇੱਕੋ ਕਮੀ ਰੱਖੀ ਹੈ। ਭਾਈ ਮਰਦਾਨਾ ਸਾਹਿਬ ਪੁੱਛਦੇ ਆ, ਸਤਿਗੁਰੂ ਮਹਾਰਾਜ ਕਿਹੜੀ ਕਮੀ ਰੱਖੀ ਹੈ? ਕਹਿੰਦੇ ਜੀਭ ਇੱਕ ਦਿੱਤੀ ਆ ਤੇ ਉਹਦੇ ਗੁਣ ਬਹੁਤ ਆ। ਪਰਮਾਤਮਾ ਦੇ ਗੁਣ ਬਹੁਤ ਆ, ਜੀਭ ਇੱਕ ਦਿੱਤੀ, ਰਸਨਾ ਇੱਕ ਦਿੱਤੀ। ਬਚਨ ਤੁਸੀਂ ਸਾਰੇ ਪੜ੍ਹਦੇ ਹੋ। ਮਹਾਰਾਜ ਕਹਿੰਦੇ ਇੱਕ ਦੋ ਜੀ ਭਾਉ ਲੱਖ ਹੋਏ, ਲੱਖ ਹੋਵੈ ਲੱਖ ਵੀਸ, ਲੱਖ ਲੱਖ ਗੇੜਾ ਆਖੀਏ ਏਕ ਨਾਮ ਜਗਦੀਸ਼। ਇਹ ਪੌੜੀਆਂ ਹਨ, ਏ ਤਰਾ ਪਤ ਪਵੜੀਆਂ ਚੜੀਏ ਹੋਏ ਅਕੀਸ। ਕਹਿੰਦੇ ਇਦਾਂ ਇਹ ਚੜ੍ਹ ਕੇ ਤਾਂ ਤੁਸੀਂ ਇੱਕ ਮਿੱਕ ਹੋ ਸਕਦੇ।
ਜਿਹਵਾ ਏਕ ਕਵਣ ਗੁਣ ਕਹੀਐ ਬੇਸ਼ੁਮਾਰ, ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨਹੀ ਲਈਐ। ਬਾਰੰਬਾਰ ਬਾਰ ਪ੍ਰਭ ਜਪੀਏ, ਪੀ ਅੰਮ੍ਰਿਤ ਏ ਮਨ ਤਨ। ਬਾਰ ਬਾਰ Ucharahu Ram Naam ਲੱਖ ਵਾਰੀ। ਫਿਰ ਸਪਸ਼ਟ ਕਰਦੇ ਹਾਂ, ਲੱਖ ਦਾ ਮਤਲਬ ਗਿਣਤੀ ਨਹੀਂ ਹੈ, ਲੱਖ ਦਾ ਮਤਲਬ ਹੈ ਬਾਰ ਬਾਰ ਪਰਮੇਸ਼ਰ ਨੂੰ। ਫਿਰ ਲੱਖ ਹੋ ਗਿਆ ਮਤਲਬ ਗਿਣਤੀ ਵਿੱਚ ਆ ਗਿਆ, ਗਿਣਤੀ ਤਾਂ ਗੁਰੂ ਮਹਾਰਾਜ ਨੇ ਦੱਸੀ ਕੋਈ ਨਹੀਂ। Ucharahu Ram Naam ਲੱਖ ਵਾਰੀ, ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ। ਇਹ ਪ੍ਰਭੂ ਦੀ ਪਿਆਰੀ ਰਸਨਾ, ਇਸ ਤਰ੍ਹਾਂ ਤੂੰ ਆਤਮਿਕ ਰਸ ਨੂੰ ਪੀਣਾ ਕਰ। ਹਰ ਸਿਮਰਤ ਸਭ ਮਿਟੈ ਕਲੇਸ਼। ਹੁਣ ਲਾਲਚ ਦਿੰਦਾ ਦੇਣਾ ਪੈਂਦਾ ਨਾ, ਮੈਂ ਜਿੱਦਾਂ ਬੇਨਤੀ ਕੀਤੀ ਆਰੰਭ ਦੇ ਵਿੱਚ, ਬੱਚਾ ਸਕੂਲ ਨਹੀਂ ਜਾਂਦਾ, ਉਹਨੂੰ ਚੰਗਾ ਨਹੀਂ ਲੱਗਦਾ, ਉਹਨੂੰ ਲੱਗਦਾ ਵੀ ਸ਼ਾਇਦ ਮੈਨੂੰ ਕੈਦ ਕਰਨ ਲੱਗੇ ਆ, ਬੜਾ ਔਖਾ ਹੋਏਗਾ, ਰੋਏਗਾ, ਲਾਲਚ ਦਿੱਤੇ ਜਾਣਗੇ। ਪਰ ਜਦੋਂ ਉਹਦਾ ਮਨ ਲੱਗਦਾ ਨਾ, ਜਦੋਂ ਉਹਨੂੰ ਰਸ ਆਉਂਦਾ, ਉਹ ਭੱਜ ਭੱਜ ਕੇ ਜਾਂਦਾ, ਰਸ ਜਦੋਂ ਆਉਂਦਾ। ਤੇ ਹੁਣ ਦੂਸਰੀ ਗੱਲ ਹੈ ਵੀ ਸਾਨੂੰ ਵੀ ਲਾਲਚ ਹੈ ਨਾ, ਵੀ ਜੇ ਅਸੀਂ ਕਰਾਂਗੇ ਸਾਨੂੰ ਮਿਲੇਗਾ ਕੀ? ਸਤਿਗੁਰੂ ਕਹਿੰਦੇ ਹਰ ਸਿਮਰਤ ਸਭ ਮਿਟੈ ਕਲੇਸ਼। ਉਹਦਾ ਸਿਮਰਨ ਕਰਨ ਦੇ ਨਾਲ ਸਾਰੇ ਤੇਰੇ ਕਲੇਸ਼ ਖਤਮ ਹੋ ਜਾਣ। ਆ ਕਲੇਸ਼ ਕੀ ਹੈ? ਆ ਜਿਹੜਾ ਅੰਦਰ ਲੜਾਈ ਝਗੜਾ ਚੱਲਦਾ ਪਿਆ, ਆਹ ਕਰ ਦਿਆਂਗੇ, ਆਹ ਹੋ ਜਾਏਗਾ, ਇੱਦਾਂ ਨਹੀਂ ਹੋਣਾ, ਇੱਦਾਂ ਕਰਨਾ ਚਾਹੀਦਾ, ਤੇ ਇਹ ਕਲੇਸ਼ ਹੀ ਅੰਦਰ ਚੱਲਦਾ ਪਿਆ। ਤੇ ਮਹਾਰਾਜ ਕਹਿੰਦੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਕਲੇਸ਼ ਤਾਂ ਸਾਡੇ ਅੰਦਰ ਹੈ। ਹੋਣਾ ਕੀ ਸੀ ਨਾ ਸਾਧ ਸੰਗਤ ਜੀ, ਮਾਫ ਕਰਨਾ, ਹੋਣਾ ਕੀ ਸੀ ਕਿ ਸਾਨੂੰ ਸਤਿਗੁਰੂ ਨੇ ਆਖਿਆ ਸੀ ਜੋ ਅਸੀਂ ਕਰ ਰਹੇ ਹਾਂ ਇਹਨੂੰ ਕਮਾਉਣਾ ਹੈ। ਮੈਂ ਆਪਣੀ ਗੱਲ ਕਰਨ ਲੱਗਾ, ਅਸੀਂ ਸੁਣਾਉਣਾ ਸ਼ੁਰੂ ਕਰ ਦਿੱਤਾ, ਕਮਾਉਣਾ ਛੱਡ ਦਿੱਤਾ, ਸੁਣਾਉਣਾ ਸ਼ੁਰੂ ਕਰ ਦਿੱਤਾ। ਸੁਣਾਉਣਾ ਤਾਂ ਛੱਡ ਦਿਓ, ਅਸੀਂ ਲੜਾਉਣਾ ਸ਼ੁਰੂ ਕਰ ਦਿੱਤਾ। ਆ ਜਿਹੜਾ ਅੱਜ ਕੱਲ੍ਹ ਚੱਲਦਾ ਨਾ ਸਾਡੀ ਕੌਮ ਦੇ ਵਿੱਚ, ਇੱਕ ਵੀਡੀਓ ਉਹ ਪਾਏਗਾ, ਇੱਕ ਵੀਡੀਓ ਉਹਨੇ ਪਾਉਣਾ, ਉਹਨੇ ਉਹਨੇ ਗੱਲ ਕਰਨੀ, ਉਹਨੇ ਖੰਡਨ ਕਰਨਾ, ਗੱਲ ਕੁਛ ਵੀ ਨਹੀਂ ਹੈ। ਤੇ ਮੈਂ ਇਹਦਾ ਨਾਮ ਰੱਖਿਆ ਫੇਸਬੁੱਕ, ਮਤਲਬ ਕਲੇਸ਼ ਬੁੱਕ ਹੋ ਗਈ। ਹੋਰ ਕਲੇਸ਼ ਹੀ, ਹੋਰ ਕੀ ਝਗੜੇ ਆ। ਤੇ ਮਹਾਰਾਜ ਕਹਿੰਦੇ ਭਾਈ ਇਹ ਕਲੇਸ਼ ਖਤਮ ਹੋ ਜਾਏਗਾ ਜਿੱਦਣ ਆਪਣੇ ਆਪ ਨੂੰ ਸੁਣਾਉਣਾ ਸ਼ੁਰੂ ਕਰ ਦੇ। ਹਰ ਸਿਮਰਤ ਸਭ ਮਿਟੈ ਕਲੇਸ਼, ਨਾਲੇ ਗੱਲ ਕਰ ਦਿੱਤੀ, ਕਹਿੰਦੇ ਚਰਨ ਕਮਲ ਮਨ ਮੇ ਪਰਵੇਸ਼। ਕਦੋਂ ਕਲੇਸ਼ ਮਿਟੇਗਾ? ਜਦੋਂ ਪਰਮੇਸ਼ਰ ਦਾ ਨਾਮ ਤੇਰੇ ਮਨ ਦੇ ਵਿੱਚ ਪ੍ਰਵੇਸ਼ ਕਰ ਜਾਏਗਾ। ਚਰਨ ਕਮਲ ਮਨ ਮਹਿ ਪਰਵੇਸ਼, ਹਰ ਸਿਮਰਤ ਸਭ ਮਿਟਹਿ ਕਲੇਸ਼। ਚਰਨ ਕਮਲ ਮਨ ਮਹਿ ਪਰਵੇਸ਼, ਉਚਰੋ ਰਾਮ ਨਾਮ ਲਖ ਵਾਰੀ, ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ। ਰਹਾਉ। ਕੋਈ ਚੀਜ਼ ਸਾਨੂੰ ਯਾਦ ਨਹੀਂ ਹੁੰਦੀ ਨਾ, ਅਸੀਂ ਬਾਰ-ਬਾਰ ਪੜ੍ਹਦੇ ਹਾਂ। ਤੇ ਜਿਨ੍ਹਾਂ ਨੂੰ ਕਿਰਪਾ ਕਰਦਾ ਨਾ ਪਰਮੇਸ਼ਰ, ਬਖਸ਼ਿਸ਼ ਕਰਦਾ, ਰਹਿਮਤ ਕਰਦਾ। ਹੁਣ ਅੱਜ ਕੱਲ੍ਹ ਬੱਚੇ ਕਿੰਨਾ ਕੁਛ ਯਾਦ ਕਰਦੇ, ਕਿੰਨੀਆਂ ਕਿਤਾਬਾਂ ਪੜ੍ਹਦੇ ਆ, ਕਿੰਨਾ ਘੋਟਾ ਲਾ ਕੇ ਉਹਨੂੰ ਯਾਦ ਕਰ ਲੈਂਦੇ। ਜੇ ਆਪਾਂ ਬਾਣੀ ਯਾਦ ਕਰੀਏ ਨਾ, ਬਾਣੀ ਵੀ ਯਾਦ ਹੋ ਸਕਦੀ। ਗਿਆਨੀ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ, ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਸਾਰੇ ਆਪ ਜੀ ਜਾਣਦੇ ਹੋ। ਭਾਵੇਂ ਉਹਨਾਂ ਦੀਆਂ ਅੱਖਾਂ ਦੀ ਰੋਸ਼ਨੀ ਨਹੀਂ ਹੈ, ਪਰ ਜਿਹੜਾ ਗਿਆਨ, ਜਿਹੜਾ ਪ੍ਰਕਾਸ਼ ਸਤਿਗੁਰੂ ਨੇ ਦਿੱਤਾ, ਇੱਥੇ ਆਏ ਸਨ, ਸਵਾਲ ਕੀਤਾ ਸੀ, ਮੈਂ ਕਿਹਾ ਸ਼ਬਦ ਕਿੱਦਾਂ ਯਾਦ ਕਰਦੇ? ਕਹਿੰਦੇ ਸਿਰਫ ਪੰਜ ਵਾਰੀ ਸੁਣਦੇ। ਕਿੱਡੀ ਕਿਰਪਾ ਗੁਰੂ ਮਹਾਰਾਜ ਦੀ, ਗੁਰੂ ਰਾਮਦਾਸ। ਸਿਰਫ ਪੰਜ ਵਾਰੀ ਸ਼ਬਦ ਨੂੰ ਸੁਣਦਾ ਤੇ ਮਹਾਰਾਜ ਕਿਰਪਾ ਕਰ ਦਿੰਦੇ ਤੇ ਮੈਂ ਯਾਦ ਕਰ। ਤੇ ਮਹਾਰਾਜ ਕਹਿੰਦੇ ਜਦੋਂ ਪ੍ਰਵੇਸ਼ ਹੋ ਗਿਆ ਨਾ ਮਨ ਦੇ ਵਿੱਚ, ਬਾਰ-ਬਾਰ ਕਹਿ ਰਹੇ, ਬਾਰ-ਬਾਰ ਕਰਾਂਗੇ ਨਾ ਕਿਹੜੀ ਚੀਜ਼ ਨੂੰ ਆਪਾਂ, ਤੇ ਉਹ ਸਾਨੂੰ ਯਾਦ ਹੋਏਗਾ। ਜੇ ਆਪਾਂ ਰਿਸ਼ਤੇਦਾਰ ਯਾਦ ਕਰਾਂਗੇ, ਬਾਰ-ਬਾਰ ਉਹੀ ਯਾਦ, ਸੁਪਨੇ 'ਚ ਵੀ ਆਉਣਗੇ। ਬੱਚਿਆਂ ਨੂੰ ਯਾਦ ਕਰਾਂਗੇ, ਬੱਚੇ ਯਾਦ ਆਉਣਗੇ। ਜੋ ਵੀ ਅਸੀਂ ਯਾਦ ਕਰਦੇ ਹਾਂ ਉਹ ਸਾਡੀ ਉਹ ਸਾਡਾ ਸਿਮਰਨ ਬਣ ਜਾਂਦਾ। ਤੇ ਇਸ ਕਰਕੇ ਮਹਾਰਾਜ ਕਹਿੰਦੇ ਰੱਬ ਨੂੰ ਵਾਰ-ਵਾਰ ਉਹਨੂੰ ਯਾਦ ਕਰੋ। Ucharahu Ram Naam ਲਖ ਵਾਰੀ, ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ। ਰਹਾਉ। ਕੀ ਕੀ ਮਿਲਦਾ ਹੈ? ਸੂਖ ਸਹਿਜ ਰਸ ਮਹਾ ਆਨੰਦਾ। ਕਹਿੰਦੇ ਤੈਨੂੰ ਸੁੱਖ ਮਿਲੇਗਾ। ਅੱਜ ਦਾ ਸ਼ਬਦ ਦਰਬਾਰ ਸਾਹਿਬ ਦਾ ਹੁਕਮਨਾਮਾ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੁਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਤੇ ਜੇ ਆਪਾਂ ਸੋਚੀਏ ਨਾ ਥੋੜੇ ਸਮੇਂ ਵਾਸਤੇ ਕਿ ਸ਼ਰਨ ਵਿੱਚ ਤਾਂ ਮੈਂ ਆਇਆ ਨਹੀਂ, ਮੈਨੂੰ ਚਿੰਤਾ ਵੀ ਹੈ, ਮੈਂ ਦੁਖੀ ਵੀ ਹਾਂ। ਮਹਾਰਾਜ ਕਹਿੰਦੇ ਵੀ ਤੂੰ ਆਏ ਨਹੀਂ ਫਿਰ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੁਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਜਦੋਂ ਸੱਚਮੁੱਚ ਸ਼ਰਨ ਵਿੱਚ ਆ ਗਏ ਨਾ, ਫਿਰ ਦੂਸਰਾ ਨਹੀਂ ਦੇਖੇਗਾ। ਅਵਰ ਨਾ ਸੂਝੇ ਦੂਜੀ ਠਾਹਰ, ਠਾਹਰ ਮਤਲਬ ਟਿਕਾਣਾ। ਹਾਰ ਪਰਿਓ ਤੋ ਦਵਾਰੀ, ਮੈਂ ਹਾਰ ਕੇ ਤੇਰੇ ਦਰ ਤੇ ਆ। ਲੇਖਾ ਛੋੜ ਆ ਲੇਖੈ ਛੂਟੇ, ਹਮ ਨਿਰਗੁਣ ਲੇਹੋ ਉਬਾਰੀ। ਜਦੋਂ ਆਏ ਨਾ ਸ਼ਰਨ ਵਿੱਚ, ਸਮਝ ਆ ਗਈ, ਸਦ ਬਖਸ਼ਿੰਦ ਸਦਾ ਮਿਹਰਬਾਨਾ ਸਭਨਾ ਦੇ ਆਧਾਰੀ, ਸਦਾ ਹੀ ਬਖਸ਼ੰਦ ਹੈ। ਸਦ ਬਖਸ਼ਿੰਦ ਸਦਾ ਮਿਹਰਬਾਨ, ਉਹ ਸਦਾ ਹੀ ਮਿਹਰਬਾਨ ਹੈ, ਸਭਨਾ ਦੇ ਆਧਾਰੀ, ਉਹ ਸਾਰਿਆਂ ਦਾ ਆਸਰਾ ਹੈ। ਤੇ ਅਰਦਾਸ ਕੀਤੀ, ਨਾਨਕ ਦਾਸ ਸੰਤ ਪਾਛੇ ਪਰਿਓ, ਰਾਖ ਲਿਓ ਇਹ ਵਾਰ। ਅਬ ਕੀ ਵਾਰ ਬਖਸ਼ ਬੰਦੇ ਕੋ, ਇਹ ਜੀਂਦਿਆਂ ਵਾਸਤੇ ਸ਼ਬਦ ਹੈ ਕਿ ਸਤਿਗੁਰੂ ਬਹੁਤ ਜਨਮ ਵਿਸਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਅਬ ਕੀ ਬਾਰ ਬਖਸ਼ ਬੰਦੇ ਕੋ, ਬਹੁਰ ਨਾ ਭੌਜਲ ਫੇਰਾ। ਮਹਾਰਾਜ ਕਹਿੰਦੇ ਭਾਈ ਪ੍ਰਮਾਤਮਾ ਤੇਰੇ ਤੇ ਕਰੇਗਾ ਕਿਰਪਾ, ਤੈਨੂੰ ਸੁੱਖ ਮਿਲੇਗਾ, ਆਤਮਿਕ ਅਡੋਲਤਾ ਮਿਲੇਗੀ, ਰਸ ਮਿਲੇਗਾ, ਮਹਾ ਆਨੰਦਾ। ਇਹਦਾ ਅਰਥ ਕੀ ਕਰੋਗੇ? ਮਹਾ ਆਨੰਦਾ। ਜਿੱਦਾਂ ਆਪਾਂ ਛੋਟੀਆਂ ਛੋਟੀਆਂ ਗੱਲਾਂ ਤੇ ਕਰਦੇ ਆ ਨਾ, ਮੈਂ ਰੋਟੀ ਖਾਧੀ ਬੜਾ ਆਨੰਦ ਆ ਗਿਆ, ਅੱਜ ਆਹ ਚੀਜ਼ ਦੇਖੀ ਬੜਾ ਆਨੰਦ ਆ ਗਿਆ। ਮਹਾਰਾਜ ਕਹਿੰਦੇ ਤੈਨੂੰ ਇਹ ਮਹਾ ਆਨੰਦ ਮਿਲੇਗਾ ਜਿੱਦਣ ਤੂੰ ਸਤਿਗੁਰੂ ਦੀ ਬਾਣੀ ਪੜ੍ਹੇਗਾ, Ucharahu Ram Naam ਲਖ ਵਾਰੀ, ਤੈਨੂੰ ਮਹਾ ਆਨੰਦ ਮਿਲੇਗਾ। ਤੈਨੂੰ ਪਰਮੇਸ਼ਰ ਉਹ ਆਨੰਦ ਫਿਰ ਕਹੇਗਾ ਨਹੀਂ ਸ਼ਾਮ ਨੂੰ ਕਿ ਮੈਂ ਤਾਂ ਬੜਾ ਦੁਖੀ ਹਾਂ, ਸਿਰ ਕਹਾਂਗਾ ਮੈਂ ਚੜ੍ਹਦੀ ਕਲਾ 'ਚ ਆਨੰਦ ਹੈ, ਉਹ ਆਨੰਦ ਹੈ। ਮਹਾਰਾਜ ਕਹਿੰਦੇ ਆਨੰਦ ਆਨੰਦ ਸਭ ਕੋ ਕਹੈ ਆਨੰਦ ਗੁਰੂ ਤੇ ਜਾਣੇ। ਮਹਾਰਾਜ ਕਿਰਪਾ ਕਰਨ। ਸੂਖ ਸਹਿਜ ਰਸ ਮਹਾਨੰਦਾ, ਜਪ ਜਪ ਜੀਵੈ ਪਰਮਾਨੰਦ। ਜਦੋਂ ਜਪਦਾ ਹੈ, ਜਪ ਜਪ ਕੇ ਆਤਮਿਕ ਆਨੰਦ ਪ੍ਰਾਪਤ ਕਰਦਾ ਹੈ, ਉਸ ਪਰਮ ਆਨੰਦ ਨੂੰ ਪ੍ਰਾਪਤ ਕਰ ਲੈਂਦਾ। ਹੋਰ ਕੀ ਮਿਲਦਾ? ਉਚਰੋ ਨਾਮ ਲਖ ਰਾਮ ਨਾਮ ਲਖ ਵਾਰੀ। ਕਾਮ ਕ੍ਰੋਧ ਲੋਭ ਮਦ ਖੋਏ। ਮਦ ਦਾ ਇੱਥੇ ਅਰਥ ਹੈ ਹੰਕਾਰ। ਤੇਰੇ ਇਹ ਜਿਹੜੇ ਵਿਕਾਰ ਹੈ ਨਾ, ਕਾਮ ਕ੍ਰੋਧ ਲੋਭ ਮਦ ਖੋਏ, ਸਾਧ ਕੇ ਸੰਗ ਕਿਲ ਵਿਕ ਸਭ ਧੋਏ। ਜਦੋਂ ਗੁਰੂ ਦਾ ਸੰਗ ਕਰੇਗਾ ਤੇਰੇ ਪਾਪ ਧੋਤੇ ਜਾਣ। ਅੱਜ ਜਦੋਂ ਬੱਚਾ ਲਿਬੜ ਕੇ ਆਉਂਦਾ ਨਾ, ਬਾਹਰੋਂ ਖੇਡ ਕੇ ਆਉਂਦਾ, ਤੇ ਮਾਂ ਉਹਦੇ ਕੱਪੜੇ ਲਾਹ ਕੇ ਉਹਨੂੰ ਨਲਾ ਦਿੰਦੀ ਹੈ, ਉਹਨੂੰ ਧੋ ਦਿੰਦੀ ਹੈ। ਤੇ ਸਤਿਗੁਰੂ ਵੀ ਇੱਦਾਂ ਕਰਦਾ ਹੈ, ਬਖਸ਼ਿਸ਼ ਕਰਦਾ। ਜਿੰਨਾ ਤੁਸੀਂ ਵਿਕਾਰਾਂ ਨਾਲ ਗੰਦੇ ਹੋ ਕੇ ਉਹਦੀ ਸ਼ਰਨ ਵਿੱਚ ਆਓ ਤੇ ਗੁਰੂ ਮਹਾਰਾਜ ਕਹਿੰਦੇ ਉਹ ਪਾਪਾਂ ਨੂੰ ਵੀ ਧੋ ਦਿੰਦਾ ਹੈ। ਸਾਧ ਕੇ ਸੰਗ ਕਿਲ ਵਿਖ ਸਭ ਧੋਵੈ ਧੋਏ, ਕਰ ਕਿਰਪਾ ਪ੍ਰਭ ਦੀਨ ਦਿਆਲ। ਇਹ ਸਭ ਤੋਂ ਵੱਡੀ ਦਵਾਈ ਹੈ। ਉਹ ਕੀ ਹੈ? ਅਰਦਾਸ। Ucharahu Ram Naam ਲਖ ਵਾਰੀ। ਜੇ ਬਣਾਉ ਜੀਵਨ ਬਣਾਉਣਾ ਤੇ ਕਹਿੰਦੇ ਅਰਦਾਸ ਕਰੋ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਨਾਨਕ ਦੀਜੈ ਸਾਦਰ ਵਾਲਾ। ਮੈਨੂੰ ਗੁਰੂ ਦੇ ਚਰਨਾਂ ਦੀ ਧੂੜ ਬਖਸ਼ਿਸ਼ ਕਰੋ। ਮਹਾਰਾਜ ਕਿਰਪਾ ਕਰਨ। ਸਮੇਂ ਦੀ ਸਮਾਪਤੀ ਹੈ। ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਹੋਈਆਂ ਅਣਗਿਣਤ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।